ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਉਹਨਾਂ ਦੇ ਜਿਹੜੀ ਸੋਚ ਸੀਗਾ, ਉਹ ਲੋਕਾਂ ਨੂੰ ਪਤਾ ਲੱਗ ਗਿਆ ਅਕਾਲੀ ਦਲ ਦੀ। ਤੇ ਅਕਾਲੀ ਦਲ ਹਮੇਸ਼ਾ ਹੀ ਪੰਥ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਟਿੱਚ ਜਾਣਿਆ। ਤੇ ਇਸ ਤਰੀਕੇ ਦੇ ਨਾਲ ਜਿਸ ਆਦਮੀ ਨੂੰ, ਪਾਰਟੀ ਦੇ ਕਿਸੇ ਲੀਡਰ ਨੂੰ ਖਾਸ ਕਰਕੇ ਪੰਥ ਚੋਂ ਛੇਕਿਆ ਜਾਂਦਾ, ਤੇ ਉਹ ਜੇ ਇਸ ਸਟੇਜ ਤੋਂ ਖਲੋ ਕੇ ਕਰੇ ਤੇ ਮੈਨੂੰ ਅਕਾਲ ਤਖਤ ਨੇ ਛੇਕਿਆ, ਮੈਨੂੰ ਕਮਰੇ 'ਚ ਬੰਦ ਨਹੀਂ ਕੀਤਾ। ਤੇ ਜਿਹੜੇ ਉਹਦੇ ਨਾਲ ਅਕਾਲੀ ਲੀਡਰਾਂ ਦਾ ਰਾਬਤਾ, ਉਹਨਾਂ ਨੂੰ ਅਕਾਲ ਤਖਤ ਨੂੰ ਪੁੱਛਣਾ ਪਏਗਾ ਕਿ ਅਕਾਲੀ ਦਲ ਲਈ ਇਹ ਸ਼ਰੇਆਮ ਵੋਟਾਂ ਮੰਗ ਰਿਹਾ। ਇਹਦਾ ਪ੍ਰਕਾਸ਼ ਸਿੰਘ ਜਵਾਬ ਬਾਦਲ ਦੇਣਗੇ, ਸੁਖਬੀਰ ਸਿੰਘ ਬਾਦਲ ਦੇਣਗੇ, ਜਿਨ੍ਹਾਂ ਦੀ ਜੇਬ ਚੋਂ ਅਕਾਲ ਤਖਤ ਦੇ ਜਥੇਦਾਰ ਦੀ ਪਰਚੀ ਨਿਕਲਦੀ ਹੈ, ਜਿਨ੍ਹਾਂ ਦੀ ਜੇਬ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਪਰਚੀ ਨਿਕਲਦੀ ਹੈ। ਇਹ ਹੁਣ ਸਿੱਖ ਕੌਮ ਫੈਸਲਾ ਕਰੇਗੀ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਪਹਿਲਾਂ ਮੈਚ ਫਿਕਸ ਹੋ ਗਿਆ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਇਹਨੂੰ ਬਾਹਰ ਕੱਢੇ, ਇਹਦਾ ਮਤਲਬ ਹੈ ਕਿ ਅਕਾਲ ਤਖਤ ਕੋਲੋਂ ਇਹਨੂੰ ਹਰੀ ਝੰਡੀ ਇੱਕ ਦੋ ਦਿਨ ਚ ਮਿਲ ਜਾਏਗੀ। ਔਰ ਅਕਾਲ ਤਖਤ ਦਾ ਜਥੇਦਾਰ ਇਹ ਜਿਹੜਾ ਜਿਹੜੇ ਫਿਰ ਰਿਹਾ, ਜਿਹੜਾ ਇਹਨਾਂ ਦਮਗਜੇ ਮਾਰ ਰਿਹਾ, ਜੇ ਉਹਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੱਲ੍ਹ ਦੀ ਸੀਡੀ ਆਪਣੀ ਦੀ ਵੇਖ ਲੈਣ ਵੀਡੀਓ, ਤੇ ਮੇਰਾ ਖਿਆਲ ਹੈ ਕਿ ਸਿੱਖ ਕੌਮ ਨੂੰ ਸ਼ਰਮ ਨਾਲ ਸਿਰ ਝੁਕਦਾ ਜਿਹੜਾ ਅਕਾਲ ਤਖਤ ਨੂੰ ਚੈਲੰਜ ਕਰ ਰਿਹਾ।
ਅੱਜ ਹੀ ਬਿਆਨ ਅੱਜ ਹੀ ਬਿਆਨ ਦਿੱਤਾ ਉਹਨਾਂ ਨੇ ਜੀ, ਨੁਮਾਇੰਦੇ ਭੇਜ
ਮੈਂ ਤੁਹਾਨੂੰ ਦੱਸ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਹਨੂੰ ਕਹਿ ਦਿੱਤਾ ਨਾ ਕਿ ਤੂੰ ਅਪਲਾਈ ਕਰ, ਸਵੇਰੇ ਤੈਨੂੰ ਜਥੇਦਾਰ ਅਕਾਲ ਤਖਤ ਇਹ ਕਹਿ ਦੇਗਾ।
ਨੁਮਾਇੰਦੇ ਭੇਜ ਰਹੇ।
ਮੇਰੀ ਗੱਲ ਸੁਣੋ ਚਾਵਲਾ ਸਾਹਿਬ, ਚਾਵਲਾ ਸਾਹਿਬ, ਜਿਹੜੇ ਬੰਦੇ ਨੇ ਅਖਲਾਕੀ ਜੁਰਮ ਕੀਤਾ ਹੋਏ, ਮੈਂ ਮੈਂ ਇਹ ਚੀਜ਼ਾਂ 'ਚ ਨਹੀਂ ਪੈਂਦਾ ਕਿ ਇੱਕ ਪੋਲੀਟੀਕਲ ਬੰਦਾ ਉਹ ਕਹਿੰਦਾ ਜੀ ਗਵਾਹ ਬੈਠ ਗਈ, ਤੇ ਇਹਦਾ ਮਤਲਬ ਕੁਕਰਮ ਤੇ ਤੂੰ ਕੀਤਾ ਹੀ ਆ ਨਾ। ਇਹਦਾ ਜਵਾਬ ਕੀ ਦੇਗਾ ਕਿ ਜਿਹੜੀ ਐਡੀ ਸ਼ਰਮਨਾਕ ਇਹਨੇ ਗੱਲ ਕੀਤੀ ਆ? ਜੇ ਕੋਈ ਚੰਗਾ ਬੰਦਾ ਹੋਵੇ ਤੇ ਮੇਰਾ ਖਿਆਲ ਆ ਕਿ ਉਹ ਸਾਰੀ ਜ਼ਿੰਦਗੀ ਆਪਣੇ ਕਮ ਕਮਰੇ ਚੋਂ ਬਾਹਰ ਨਹੀਂ ਨਿਕਲਦਾ, ਡਿਪਰੈਸ਼ਨ 'ਚ ਚਲਾ ਜਾਂਦਾ ਕਿ ਮੈਂ ਇਸ ਰੁਤਬੇ ਤੇ ਸੀ
ਪੱਚੀ ਨੂੰ
ਇੱਕ ਇੱਕ ਤੁਸੀਂ ਇੱਕ
ਤੇ ਮੈਂ ਕਿੱਥੇ।
ਰੈਲੀ ਵੀ ਕਰਨ ਜਾ
ਤੁਸੀਂ ਕਿਹਾ ਇੱਕ ਤੁਸੀਂ ਕਿਹਾ ਜੀ ਕਿ ਫਿਲਮਾਂ ਦਾ ਐਕਟਰ ਭੇਜਣ ਦੀ ਕੀ ਲੋੜ ਸੀ, ਮੇਰੇ ਹਲਕੇ 'ਚ ਹੀ ਹੈਗਾ ਵਾ।
ਮੈਂ ਉਹਨਾਂ ਨੇ ਕਿਹਾ ਨਾ ਕਿ ਫਿਲਮ ਫਿਲਮ ਤੁਸੀਂ ਇੱਥੇ ਕਹਿੰਦੇ ਫਿਲਮੀ ਕਲਾਕਾਰ ਆ ਗਿਆ, ਤੇ ਯਾਰ ਫਿਲਮ ਤੇ ਉਹਦੀ ਵੀ ਬਣੀ ਸੀ, ਤੇ ਉਹਦੇ ਤੋਂ ਵੱਡਾ ਫਿਰ ਕਿਹੜਾ ਕਲਾਕਾਰ ਹੋ ਸਕਦਾ?
ਕਿਹਦੀ ਜੀ, ਕਿਹਦੀ?
ਜਿਹੜੀ ਕੋਈ ਫਿਲਮ ਆਈ ਪਿੱਛੇ, ਤੇ ਜੇ ਉਹਨੂੰ ਜਿਹਨੂੰ ਉਹ ਕਹੀ ਜਾਂਦਾ ਕਿ ਮੈਂ ਉਹਦੀ ਮਾਫੀ ਮੰਗਣ ਚੱਲਿਆ, ਤੇ ਫਿਰ ਸਨੀ ਦਿਓਲ ਜੋ ਬੰਬੇ ਤੋਂ ਲੈ ਕੇ ਆਉਣੇ ਤੇ ਲਾਗੋਂ ਬਾਦਲ ਸਾਹਿਬ ਦੇ ਦਿੰਦੇ, ਵਧੀਆ ਐਕਟਰ ਮਿਲ ਗਿਆ ਸੀ, ਨਾਲ ਹੀ ਵਾਹਿਗੁਰੂ ਦੀ ਕਿਰਪਾ ਰਹਿਣੀ ਸੀ।
ਰੰਧਾਵਾ ਸਾਹਿਬ, ਪੱਚੀ ਤਰੀਕ ਨੂੰ ਰੈਲੀ ਵੀ ਕਰਨ ਜਾ ਰਹੇ ਜੀ ਵੱਡੀ।
ਮੈਂ ਆਖਿਆ ਜੀ ਜਿਹੜੀ ਮਰਜ਼ੀ ਕਰੇ, ਇਹੋ ਜਿਹੇ ਬਦ ਅਖਲਾਕ ਬੰਦਿਆਂ ਨੂੰ ਡੇਰਾ ਬਾਬਾ ਨਾਨਕ ਤੇ ਪੰਜਾਬ ਦੇ ਜਿਹੜੇ ਖਾਸ ਕਰਕੇ ਸਿੱਖ ਨਾਨਕ ਨਾਮ ਲੇਵਾ ਨੇ, ਉਹ ਕਦੀ ਬਦ ਅਖਲਾਕੀ ਬੰਦਿਆਂ ਨੂੰ ਮੂੰਹ ਨਹੀਂ ਲਾਉਣਗੇ।
ਤੁਸੀਂ ਅਕਾਲ ਤਖਤ ਸਾਹਿਬ ਨੂੰ ਕੋਈ
ਮੈਂ ਅਕਾਲ ਤਖਤ ਸਾਹਿਬ ਨੂੰ, ਮੈਨੂੰ ਤੇ ਭਰਾ ਪਹਿਲਾਂ ਹੀ ਪਤਾ, ਤੇ ਮੈਂ ਬੋਲਿਆ ਤੇ ਅਕਾਲ ਤਖਤ ਦਾ ਜਥੇਦਾਰ ਮੈਨੂੰ ਨਾ ਸੱਦ ਲੈ ਕਿ ਤੂੰ ਬਦ ਅਖਲਾਕ ਬੰਦੇ ਦੇ ਅਗੇਂਸਟ ਕਿਉਂ ਬੋਲ ਰਿਹਾ, ਆ ਤੈਨੂੰ ਪੇਸ਼ ਕਰਾਉਂਦੇ ਆ। ਤੇ ਇਸ ਕਰਕੇ ਬਾਦਲ ਸਾਹਿਬ ਨੇ ਜੋ ਹੁਕਮ ਛੱਡਣਾ, ਹੁਕਮਨਾਮਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਕਲਮ ਨਾਲ ਹੋਏਗਾ, ਲਿਖਿਆ ਜਾਏਗਾ ਤੇ ਥੱਲੇ ਦਸਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ।